ਗਿਆਨ ਨੀਤ ਨਵਾਂ ਤਾਂ ਹੀ ਹੈ ਜੇ ਪ੍ਰਚਾਰ ਨੀਤ ਨਵਾਂ। ਤੂੰ ਪ੍ਰਚਾਰ ਸਰੂਪ ਹੈ। ਸਾਹਿਬ ਗਿਆਨ ਤਾਂ ਨਿਤ ਨਵਾਂ ਜੇ ਪ੍ਰਚਾਰ ਨਿਤ ਨਵਾਂ। ਜੇ ਉਸੇ ਚੀਜ਼ ਨੂੰ ਬੜੇ ਸੌਖੇ ਢੰਗ ਨਾਲ ਦੁਬਾਰਾ ਕਿਹਾ ਹੋਇਆ, ਗੱਲ ਤਾਂ ਉਹੀ ਹੈ, ਕਹਿਣ ਦਾ ਤਰੀਕਾ ਬਦਲਿਆ ਹੋਇਆ, ਗੱਲ ਉਹੀ ਕਹੀ ਹੈ। ਐਨੀ ਸਮਝਾ ਕੇ ਕਹਿਤੀ, ਉਹਦੇ ਸਮਝ ਆ ਗਈ। ਜਿਹੜੀ ਪਹਿਲਾਂ 2 ਪੈਸੇ ਪਰ ਸਮਝ ਆਈ ਸੀ, ਅੱਜ 3 ਪੈਸੇ ਪਰ ਸਮਝ ਆ ਗਈ, ਕੱਲ੍ਹ ਨੂੰ 4 ਪੈਸੇ ਪਰ ਸਮਝ ਆ ਗਈ। ਨਿਤ ਨਵੀਂ ਹੁੰਦੀ ਚਲੀ ਜਾਂਦੀ ਹੈ। ਜਿਉਂ ਜਿਉਂ ਸਮਝ ਆਉਂਦੀ ਹੈ, ਸੋਧਤ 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 ਸੀਝਿਆ, ਦੇਖੋ ਨਿਤ ਨਵੀਂ ਹੈ ਨਾ। ਖੋਜਤ ਖੋਜਤ ਤਤ ਵਿਚਾਰਿਓ, ਨਿਤ ਨਵਾਂ ਹੈ ਨਾ, ਨਿਤ ਨਵੀਂ ਖੋਜ ਹੈ ਨਾ, ਐ ਨਿਤ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ।
ਨਈ ਨਿਤ ਨਾਰਾਇਣੀ
ਨਹੀਂ ਨਿਤ,
ਨਾਰਾਇਣੀ।
ਨਾਰਾਇਣੀ।
ਦੇਖੋ ਨਹੀਂ ਨਿਤ ਨਾਰਾਇਣੀ, ਨਾ ਤੂੰ ਨਾਰਾਇਣੀ ਹੈ, ਨਿਤ ਨਵੀਂ ਹੈ। ਕਰੂਰ
ਦੁਸ਼ਟ ਦਰਨੀ।
ਦੁਸ਼ਟ ਦਲਨੀ, ਵਿਕਾਰਾਂ ਦਾ ਨਾਸ ਕਰਨ ਵਾਲੀ ਹੈ, ਵਿਕਾਰਾਂ ਦਾ ਨਾਸ ਕਰਨ ਵਾਲੀ ਹੈ,
ਛਲਾ ਆ ਛਲਾ।
ਆਦਮੀਆਂ ਦਾ ਨਾਸ ਕਰਨ ਵਾਲੀ ਨਹੀਂ। ਨਾ ਕਿਸੇ ਮੱਤ ਦਾ ਨਾਸ ਕਰਦੀ ਹੈ, ਨਾ ਕਿਸੇ ਆਦਮੀ ਦਾ ਨਾਸ ਕਰਦੀ ਹੈ। ਆਦਮੀ ਨੂੰ ਘੜ ਕੇ ਬੰਦਾ ਬਣਾ ਦਿੰਦੀ ਹੈ। ਮੱਤ ਜਿਹੜੀ ਕੁਮੱਤ ਹੋ ਗਈ ਉਹਨੂੰ ਸੁਮੱਤ ਬਣਾ ਦਿੰਦੀ ਹੈ। ਮੱਤ ਜਿਹੜੀ ਕੁਮੱਤ ਹੋ ਗਈ ਉਹਨੂੰ ਸੁਮੱਤ 'ਚ ਬਦਲ ਦਿੰਦੀ ਹੈ। ਆਦਮੀ ਮਾੜੇ ਨੂੰ ਚੰਗੇ ਆਦਮੀ 'ਚ ਬਦਲ ਦਿੰਦੀ ਹੈ। ਬਸ ਆਹ ਕੁਛ ਕਰਦੀ ਹੈ, ਮਾਰਦੀ ਮੁਰਦੀ ਨਹੀਂ ਕਿਸੇ ਨੂੰ, ਦਲਨੀ ਦੁਲਨੀ ਦਾ ਹੋਰ ਕੋਈ ਮਤਲਬ ਨਹੀਂ ਇੱਥੇ। ਇਹ ਨਹੀਂ ਵੀ ਖਤਮ ਕਰ ਦਿੰਦੀ ਹੈ। ਮਾਂ ਖਤਮ ਕਰਦੀ ਹੁੰਦੀ ਹੈ ਪੁੱਤਾਂ ਨੂੰ ਆਪਣੇ ਨੂੰ। ਉਹ ਜੇ ਕੋਈ ਉਲਟੇ ਰਾਹ ਪੈ ਗਿਆ ਉਹਨੂੰ ਸਮਝਾਉਂਦੀ ਹੁੰਦੀ ਹੈ ਕਿ ਖਤਮ ਕਰਦੀ ਹੁੰਦੀ ਹੈ। ਖਤਮ ਖੁਤਮ ਨਹੀਂ ਕਿਸੇ ਨੂੰ ਕਰਦੀ। ਇਹ ਗੱਲ ਬਿਲਕੁਲ ਗਲਤ ਹੈ। ਇੱਥੇ ਚਾਹੇ ਜੋ ਮਰਜ਼ੀ ਲਿਖਿਆ ਹੋਇਆ, ਇਹ ਲਿਖਣ ਦਾ ਮਤਲਬ ਇਹ ਹੈ ਉਹਨਾਂ ਦੇ ਵਿਕਾਰ ਮਾਰ ਦਿੰਦੀ ਹੈ ਅੰਦਰੋਂ, ਬੁਰਾਈਆਂ ਨੂੰ ਖਤਮ ਕਰ ਦਿੰਦੀ ਹੈ। ਜਾਂ ਬੁਰਾਈ ਖਤਮ ਹੋ ਗਈ, ਆਦਮੀ ਬੁਰਾ ਰਿਹਾ ਹੀ ਨਹੀਂ। ਕਹਿੰਦਾ ਬੁਰੇ ਨੂੰ ਨਾ ਮਾਰੋ, ਬੁਰਾਈ ਨੂੰ ਮਾਰੋ। ਬੁਰੇ ਨੂੰ ਨਾ ਮਾਰੋ, ਬੁਰਾਈ ਨੂੰ ਮਾਰੋ। ਗੱਲ ਠੀਕ ਹੈ, ਬੁਰਾਈ ਨੂੰ ਮਾਰੋ, ਉਹਨੂੰ ਬੁਰੇ ਨੂੰ ਬਦਲ ਦੋ। ਜੇ ਬੁਰਾ ਆਦਮੀ ਬੁਰਾਈ ਨਹੀਂ ਰਹੀ, ਉਹੀ ਭਲਾ ਬਣ ਗਿਆ। ਇਹ ਕੰਮ ਕਰ ਰਹੀ ਹੈ। ਜਿਹੜੇ ਪ੍ਰਚਾਰ ਕਰਦੇ ਰਹੇ ਨੇ Guru, ਬੁਰਿਆਂ ਨੂੰ ਭਲੇ ਬਣਾਉਂਦੇ ਰਹੇ ਨੇ, ਬੁਰਿਆਂ ਨੂੰ ਮਾਰਦੇ ਨਹੀਂ ਰਹੇ ਵੀ ਖਤਮ ਕਰ ਦੋ। ਇਹ ਤਰੀਕਾ ਨਹੀਂ ਹੈਗਾ, ਇਹ ਤਰੀਕਾ ਇਹ ਸੰਸਾਰ ਦੇ ਲੋਕਾਂ ਦਾ ਹੋਊਗਾ। ਇੱਦਾਂ ਨਹੀਂ ਬੁਰੇ ਖਤਮ ਹੁੰਦੇ ਹੁੰਦੇ, ਇੱਦਾਂ ਬੁਰਾਈ ਨਹੀਂ ਖਤਮ ਹੁੰਦੀ ਹੁੰਦੀ, ਨਾ ਬੁਰੇ ਖਤਮ ਹੁੰਦੇ ਹੁੰਦੇ ਨੇ।
ਛਲਾ ਆ ਛਲਾ ਈਸ਼ਵਰੀ ਜੋਗ ਜਵਾਲੀ।
ਛਲਾ ਆ ਛਲਾ, ਕੋਈ ਦੁਨੀਆ ਦਾ ਐਸਾ ਗਿਆਨ ਨਹੀਂ ਹੈ, ਕੋਈ ਦੁਨੀਆ ਦਾ ਐਸਾ ਬੰਦਾ ਨਹੀਂ ਜੋ ਤੇਰੇ ਨਾਲ ਛਲ ਕਰ ਸਕੇ। ਮਾਇਆ ਨਹੀਂ ਤੇਰੇ ਨਾਲ ਛਲ ਕਰ ਸਕਦੀ। ਮਾਇਆ ਤਾਂ ਤੇਰੀ ਆਪਣੀ ਬਣਾਈ ਹੋਈ ਹੈ, ਦਾਸੀ ਹੈ, ਉਹਨੇ ਤੇਰੇ ਨਾਲ ਕੀ ਛਲ ਕਰਨਾ।
ਛਲ ਕੀ ਹੈ? ਛਲ ਮਾਇਆ ਹੀ ਛਲ, ਮਾਈ ਮਾਇਆ ਛਲ, ਉਹ ਤਾਂ ਤੇਰੀ ਉਹ ਬਣਾਈ ਹੋਈ ਹੈ।
ਛਲ
ਉਹ ਛਲ ਵੀ ਉਹ ਤੇਰਾ ਹੀ ਭਰਿਆ ਹੋਇਆ ਹੈ ਜਾਣ ਕੇ। ਉਹ ਛਲ ਜਿਹੜਾ ਭਰਿਆ ਉਹ ਤੈਂ ਹੀ ਭਰਿਆ ਉਹ ਚ, ਉਹ ਨਾ ਭਰਦੀ ਤਾਂ ਕੰਮ ਨਹੀਂ ਸੀ ਚੱਲਦਾ। ਉਹ ਤਾਂ ਉਹਨਾਂ ਕੁ ਤੇਰਾ ਹੀ ਪਾਇਆ ਹੋਇਆ ਜਾਣ ਕੇ। ਜਿਹੜਾ ਮੋਹ ਹੈ ਨਾ, ਮੋਹ ਛਲ ਹੈ। ਕੁਰਬਾਨ ਕੀਤਾ ਤਿਸੇ ਵਿਟੋ ਜਿਨ ਮੋਹ ਮਿੱਠਾ, ਮੋਹ ਛਾਲਾ, ਹੋਰ ਛਲ ਕੋਈ ਨਹੀਂ ਇਹਦੇ ਚ।
ਲਾਇਆ।
ਮੋਹ ਕਰਕੇ ਲੋਭ ਪੈਦਾ ਹੋ ਜਾਂਦਾ। ਛਲਾ ਅਛਲਾ,
ਈਸ਼ਵਰੀ।
ਤੂੰ ਅਛਲਾ ਹੈ, ਤੈਨੂੰ ਨਹੀਂ ਛਲ ਸਕਦਾ ਕੋਈ। ਜਿਹਦੇ 'ਚ ਇਹ ਗਿਆਨ ਹੈ ਨਾ, ਇਹ ਮਾਤਾ ਜੀ ਤੋਂ ਕੋਈ ਛਲਿਆ ਨਹੀਂ ਜਾ ਸਕਦਾ।
ਈਸ਼ਵਰੀ
ਈਸ਼ਵਰੀ, ਈਸ਼ਵਰੀ ਹੈ ਜੋਗ ਜਵਾਲੀ।
ਜੋਗ ਜਵਾਲੀ। ਨਮੋ ਬਰਮਣੀ ਚਰਮਣੀ ਕਰੂਰ ਕਾਲੀ।
ਦੇਖੋ, ਨਮੋ ਬਰਮਣੀ ਚਰਮਣੀ, ਜਿਹੜੀਆਂ ਮੱਤਾਂ ਮਨਮੱਤਾਂ ਨੇ, ਚਰਮਣੀ ਨੇ, ਸਰੀਰ ਨਾਲ ਜੁੜੀਆਂ ਹੋਈਆਂ ਮੱਤਾਂ ਨੇ, ਮਾਇਆ ਨਾਲ ਜੋੜਨ ਵਾਲੀਆਂ ਮੱਤਾਂ ਨੇ ਨਾ, ਜਿਹੜੀਆਂ ਮੱਤਾਂ ਆਦਮੀ ਨੂੰ ਹੀ ਸਭ ਕੁਝ ਮੰਨਦੀਆਂ ਨੇ, ਆਦਮੀ ਨੂੰ ਸਰਗੁਣ ਮੰਨਦੀਆਂ ਨੇ, ਉਹ ਚਰਮਣੀ ਮੱਤਾਂ ਨੇ, ਚੰਮ ਦੇ ਸਰੀਰ ਨਾਲ ਜੁੜੀਆਂ ਹੋਈਆਂ ਨੇ। ਹਰ ਚੰਮ ਪਾੜੀ ਨਾੜੀ ਕੋ
ਪਿੰਜਰ
ਪਿੰਜਰ ਪੰਖੀ
ਪਿੰਜਰ ਵਿੱਚ ਪੰਛੀ ਵਸੇ।
ਵਿਚਾਰਾ
ਜਿਹੜੀਆਂ ਇਹ ਮੱਤਾਂ ਨੇ ਸਰੀਰ ਨਾਲ ਜੋੜਦੀਆਂ ਨੇ ਨਾ, ਮਾਇਆ ਨਾਲ ਜੋੜਦੀਆਂ ਨੇ, ਇਹ ਇਹਨਾਂ ਦੇ ਬਰਮਣੀ ਹੈ, ਇਹਨਾਂ ਦੇ ਚ ਸੁਰਾਖ ਕਰ ਦਿੰਦੀ ਹੈ, ਸੁਰਾਖ ਕਰ ਦਿੰਦੀ ਹੈ, ਉਹਨਾਂ ਦਾ ਸਾਰਾ ਭੇਦ ਖੋਲ ਦਿੰਦੀ ਹੈ। ਜੇ ਸੁਰਾਖ ਕਰਤਾ ਸਾਰਾ ਜਿਹੜਾ ਵਿੱਚ ਹੈਗਾ ਉਹ ਗਿਆਨ ਸਾਰਾ ਲੀਕ ਹੋ ਗਿਆ ਉਹਨਾਂ ਦਾ। ਕਰੂਰ,
ਕਾਲੀ।
ਕਰੂਰ ਕਾਲੀ ਦਾ ਮਤਲਬ ਤੂੰ ਕਰੂਰ ਨਹੀਂ ਹੈ, ਕਰੂਰਤਾ ਦਾ ਕਾਲ ਹੈ। ਉਹ ਜਿਹੜੀਆਂ ਮੱਤਾਂ 'ਚ ਕਰੂਰਤਾ ਹੈ ਨਾ, ਅੱਤਵਾਦ ਕੀ? ਅੱਤਵਾਦ ਕਰੂਰਤਾ ਹੈ ਕਿਸੇ ਮੱਤ ਦੀ। ਅੱਤਵਾਦ ਕੀ ਹੈ? ਕਰੂਰਤਾ ਹੈ। ਨਫ਼ਰਤ ਕੀ ਹੈ? ਕਰੂਰਤਾ ਹੈ। ਦੂਜੀ ਮੱਤ ਨਾਲ ਨਫ਼ਰਤ ਕਰਨਾ ਇਹੀ ਤਾਂ ਕਰੂਰਤਾ ਹੈ। ਦੂਜੇ ਕਿਸੇ ਨਾਲ ਭੇਦਭਾਵ ਕਰਨਾ ਮੱਤ ਵਾਲੇ ਨਾਲ, ਇਹੀ ਤਾਂ ਕਰੂਰਤਾ ਹੈ। ਇਹ ਕਰੂਰਤਾ ਦੀ ਦੁਸ਼ਮਣ ਹੈ ਤੂੰ, ਆਦਮੀ ਕਿਸੇ ਦੀ ਦੁਸ਼ਮਣ ਨਹੀਂ। ਕਰੂਰ ਕਾਲੀ ਦਾ ਮਤਲਬ ਹੈ ਤੂੰ ਕਰੂਰ ਕਾਲੀ ਨਹੀਂ ਹੈ, ਕਰੂਰਤਾ ਦਾ ਕਾਲ ਹੈ। ਐ ਅਰਥ ਕਰਨੇ ਨੇ ਇਹਦੇ। ਜੇ ਆਪੇ ਕਰੂਰ ਹੋਵੇ ਕਾਲੀ,
ਕਿਸੇ ਦਾ ਕੀ ਭਲਾ ਕਰੂ।
ਕਰੂਰ ਹੋਣਾ ਤਾਂ ਕਰੂਰ ਆਦਮੀ ਦਾ ਚੰਗਾ ਨਹੀਂ ਸਮਝ ਆਉਂਦਾ, ਫਿਰ ਤੈਨੂੰ ਚੰਗਾ ਕੌਣ ਕਹੂ? ਫਿਰ ਤੈਨੂੰ ਚੰਗਾ ਕੌਣ ਕਹੂ? ਕਰੂਰ ਆਦਮੀ ਨੂੰ ਤਾਂ ਕੋਈ ਚੰਗਾ ਸਮਝਦਾ ਹੀ। ਕਰੂਰ ਨਹੀਂ ਹੈ ਤੂੰ, ਅਕਰੂਰ ਹੈ ਤੂੰ, ਅਕਰੂਰ ਹੈ, ਕਰੂਰਤਾ ਦੀ ਦੁਸ਼ਮਣ ਹੈ। ਜਿਹੜਾ ਅਕਰੂਰ ਹੁੰਦਾ, ਅਕਰੂਰ ਭਗਤ ਦਾ ਨਾਮ ਹੈ ਇੱਕ ਦਾ ਨਾ। ਕਰੂਰ ਜਿਹੜਾ ਹੈਗਾ, ਕਰੂਰਤਾ ਜਿਹੜੀ ਹੈਗੀ, ਅਕਰੂਰ ਉਹਦਾ ਦੁਸ਼ਮਣ ਹੈ, ਕਿਉਂਕਿ ਕਰੂਰਤਾ ਆਦਮੀ ਨੂੰ ਡੁਬੋਣ ਵਾਲੀ ਹੈ, ਘਰ ਨਹੀਂ ਜਾਣ ਦਿੰਦੀ। ਕਰੂਰਤਾ ਤਾਂ ਔਗਣ, ਤੈਂ ਔਗਣ ਕੱਟਣੇ ਨੇ।
ਇਹ ਕਰੂਰਤਾ ਰੂਪੀ ਔਗਣ ਦੀ ਤੂੰ ਕਾਲ ਰੂਪ ਹੈ। ਕਰੂਰਤਾ ਨਹੀਂ ਰਹਿੰਦੀ ਫਿਰ ਜਦ ਤੂੰ ਪ੍ਰਗਟ ਹੁੰਦੀ ਹੈ, ਕਿਸੇ 'ਚ ਵੀ ਨਹੀਂ ਰਹਿੰਦੀ ਕਰੂਰਤਾ। ਜੇ ਕਰੂਰਤਾ ਨਹੀਂ ਰਹਿੰਦੀ ਤਾਂ ਸਾਰੇ ਭਾਈ ਬਣਦੇ ਨੇ, ਫਿਰ ਨਾ ਕੋਈ ਵੈਰੀ ਨਾ ਹੀ ਬਗਾਨਾ।
ਨਾਹੇ ਬਗਾਨਾ।
ਜਿੰਨੇ ਚਿਰ ਕਰੂਰਤਾ ਵੈਰੀ ਬਗਾਨੇ ਰਹਿੰਦੇ ਨੇ, ਮਿਲਾਪ ਨਹੀਂ ਹੋਣ ਦਿੰਦੀ। ਹਾਂਜੀ,
ਨਮੋ ਰੇਚਕਾ ਪੂਰਕਾ ਪ੍ਰਾਂਤ ਸੰਧਿਆ।
ਦੇਖੋ ਨਵੋ ਦੋ ਆਏ ਨੇ, ਜਿਵੇਂ ਉਦਣ ਆਏ ਸੀ ਦੋ, ਸਤੋ ਰਜੋ ਆਇਆ ਸੀ, ਤਮੋ ਗੁਣ ਨਹੀਂ ਸੀ ਆਇਆ। ਤਮੋ ਗੁਣ ਮੰਨਦਾ, ਮਨ ਮੂਰਖ ਹੈ ਨਾ, ਇਹ ਮੂਰਖਾਂ ਵਾਲਾ ਗੁਣ, ਅਕਲ ਵਾਲਿਆਂ ਵਾਲਾ ਗੁਣ ਨਹੀਂ ਹੈ। ਹੈ ਤਾਂ ਗੁਣ ਹੈ ਇਹ ਤੀਆ ਤਮੋ ਗੁਣ ਕਹਿੰਦੇ ਨੇ ਨਾ। ਅਸਲ ਤਮੋ ਗੁਣ ਕਾਹਨੂੰ, ਤਮੋ ਦਾ ਔਗਣ ਹੈ। ਇਹ ਮਨ ਨੂੰ ਦਿੱਤਾ ਹੋਇਆ ਅੱਡ, ਇਹੀ ਤਾਂ ਵਿਰੋਧ ਕਰਦਾ ਨਾਮ ਦਾ, ਤਮੋ ਗੁਣ ਵਿਰੋਧ ਕਰਦਾ। ਤਾਂ ਹੀ ਸ਼ਿਵ ਜੀ ਨੇ ਜਟਾਂ 'ਚ ਉਲਝਾ ਕੇ ਰੱਖੀ ਸੀ ਗੰਗਾ। ਕਿਉਂ ਉਲਝਾਈ ਸ਼ਿਵ ਜੀ ਨੇ ਜਟਾਂ 'ਚ? 12 ਸਾਲ ਕਿਉਂ ਨਹੀਂ ਆਉਣ ਦਿੱਤੀ ਧਰਤੀ ਤੇ? ਖਬਰੀ ਕਿੰਨੇ ਸਾਲ, ਕੋਈ 12 ਕਹਿੰਦਾ, ਕੋਈ ਕੁਛ ਕਹਿੰਦਾ। ਕਿਉਂ ਉਲਝਾਈ? ਉਹ ਤੇ ਖਿਲਾਫ ਹੈ, ਉਹਦੀ ਮਦਦ ਤੇ, ਕਰੂਰਤਾ ਦੇ ਖਿਲਾਫ ਹੈ। ਕਰੂਰਤਾ ਸ਼ਿਵ ਜੀ ਦੇ ਕੋਲ ਹੈ, ਹੋਰ ਕਿਹਦੇ ਕੋਲ ਹੈ ਕਰੂਰਤਾ? ਸਭ ਤੋਂ ਜ਼ਿਆਦਾ ਕ੍ਰੋਧ ਉਹਦੇ ਕੋਲ ਹੈ। ਇਹਦੇ ਹੀ ਚੇਲੇ ਨੇ ਭੈਰੋ ਭੂਰੋ ਜਿਹੜੇ ਹੋਰ ਨੇ, ਭੈਰੋ ਭੂਤ ਸੀਤਲਾ ਧਾਵਾ। ਜਿੰਨੀ ਕਰੂਰਤਾ ਇਹਦੇ ਚੇਲਿਆਂ ਕੋਲ ਹੀ ਹੈ, ਹੋਰ ਕਿਹਦੇ ਕੋਲ ਹੈ? ਉਹਦਾ ਤਮੋ ਗੁਣ ਹੈ ਮਾਰਨ ਦੀ। ਕਹਿੰਦਾ ਮਾਰਨ ਦੀ ਪਾਵਰ ਕਿਹਦੇ ਕੋਲ ਹੈ? ਸ਼ਿਵ ਜੀ ਕੋਲ। ਕੀ ਮਾਰਦਾ? ਜੋਤ ਨੂੰ ਤਾਂ ਮਾਰ ਹੀ ਨਹੀਂ ਸਕਦਾ ਕੋਈ। ਜੋਤ ਨੂੰ ਮਾਰ ਸਕਦਾ ਕੋਈ? ਸਰੀਰ ਨੂੰ ਵੀ ਨਹੀਂ ਮਾਰ ਸਕਦਾ, ਉਹ ਵੀ ਹੁਕਮ ਨਾਲ ਮਾਰਨਾ। ਫਿਰ ਮਾਰਦਾ ਕੀ ਹੈ? ਮਾਰਦਾ ਅਕਲ।
ਪਹਿਲਾਂ ਉਸਕੀ ਬੁੱਧ ਬਨਾਸੈ।
ਨਾ ਸਰੀਰ ਨੂੰ ਮਾਰ ਸਕਦਾ ਕੋਈ, ਕਿ ਸਰੀਰ ਸ਼ਿਵ ਜੀ ਨੇ ਦਿੱਤਾ, ਕਿਵੇਂ ਮਾਰ ਦੂਗਾ? ਮਾਰਦਾ ਦੇਖਿਆ ਕਦੇ ਸ਼ਿਵ ਜੀ ਕਿਸੇ ਨੇ? ਦੇਖਿਆ ਕਦੇ? ਫਿਰ ਮਾਰਦਾ ਕੀ ਹੈ? ਮਾਰਦਾ ਅਕਲ ਹੈ। ਇਹਨੂੰ ਇਤਰਾਜ਼ ਆ, ਜੇ ਅਕਲ ਵਾਲੇ ਹੋ ਕੇ ਛੁੱਟ ਕੇ ਚਲੇ ਜਾਣਗੇ, ਅਕਲ ਨਹੀਂ ਇਹਨੇ ਫਸਾ ਕੇ ਰੱਖਣੇ ਨੇ। ਵਿਸ਼ਨੂੰ ਦੀ ਵੀ ਡਿਊਟੀ ਇਹੀ ਹੈ, ਤਾਂ ਹੀ ਉਦੋਂ ਦੱਸਿਆ ਨਾ, ਸ਼ਿਕਾਇਤ ਕੀਤੀ ਸੀ ਇਹਨਾਂ ਨੇ ਵੀ ਨਾਲ ਛਡਾ ਦਿੰਦਾ ਸਾਰਿਆਂ ਨੂੰ, ਅਸੀਂ ਫਸਾ ਕੇ ਰੱਖਣਾ।
ਨਾਰਦ ਮੁਨੀ।
ਇਹ ਫਸਾ ਕੇ ਰੱਖਣ ਵਾਲੇ ਨੇ ਸੰਸਾਰ 'ਚ ਫਸਾ, ਸੰਸਾਰ ਚਾਲੂ ਹੈ ਤਾਂ ਜੇ ਸੰਸਾਰ ਹੈ ਇਹਨਾਂ ਦੀ ਸਰਦਾਰੀ ਹੈ।